Channel Des Duaaba ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਪਸੰਦ ਕਰਨ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਮੇਰੇ ਗੀਤਾਂ ਨੂੰ ਸੁਣਦੇ ਹੋ, ਪਸੰਦ ਕਰਦੇ ਹੋ, ਇਹ ਸਭ ਕਾਸੇ ਲਈ ਮੈਂ ਆਪ ਸਭ ਦੀ ਬਹੁਤ ਧੰਨਵਾਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਅੱਗੋਂ ਲਈ ਵੀ ਤੁਸੀਂ ਇਸੇ ਤਰ੍ਹਾਂ ਮੇਰੀ ਹੌਸਲਾ ਅਫਜ਼ਾਈ ਕਰਦੇ ਰਹੋਗੇ। ਮੈਂ ਗੁਰਮੀਤ ਕੌਰ ਸੰਧਾ ਅੱਜ ਹਮੇਸ਼ਾ ਵਾਂਗ ਤੁਹਾਡੇ ਲਈ ਇੱਕ ਲੋਕ ਗੀਤ ਲੈ ਕੇ ਆਈ ਹਾਂ ਤੇ ਜਿਹੜਾ ਲੋਕ ਗੀਤ ਮੈਂ ਤੁਹਾਡੇ ਲਈ ਲਿਆਂਦਾ ਹੈ ਇਹ ਹੈ ਜ਼ਿੰਦਗੀ ਦੇ ਇੱਕ ਬਹੁਤ ਖੂਬਸੂਰਤ ਰੰਗ ਇਸ਼ਕ ਮੁਹੱਬਤ ਨਾਲ। ਖੂਬਸੂਰਤ ਮੈਂ ਤਾਂ ਕਿਹਾ ਹੈ ਕਿ ਇਸ਼ਕ ਮੁਹੱਬਤ ਬਿਨਾਂ ਜ਼ਿੰਦਗੀ ਜਿਹੜੀ ਆ ਉਹ ਚੱਲਦੀ ਨਹੀਂ। ਤੇ ਇਹ ਜਿਹੜਾ ਗੀਤ ਆ ਇਹ ਹੈਗਾ ਸੱਸੀ ਪੁੰਨੂ ਨਾਲ, ਸੱਸੀ ਪੁੰਨੂ ਦੇ ਇਸ਼ਕ ਨਾਲ ਸੰਬੰਧਿਤ। ਪੁੰਨੂ ਨੂੰ ਉਹਦੇ ਭਰਾ ਜਿਹੜੇ ਆ ਉਹ ਸ਼ਰਾਬੀ ਕਰਕੇ ਤੇ ਅੱਧੀ ਰਾਤ ਨੂੰ ਲੈ ਗਏ ਤੇ ਜਿਹੜੀ ਸੱਸੀ ਆ ਉਹਨੂੰ ਜਦੋਂ ਜਾਗ ਆਈ, ਉਹਨੂੰ ਪਤਾ ਲੱਗਾ ਤੇ ਫਿਰ ਉਹਦਾ ਰੋ ਰੋ ਕੇ ਬੁਰਾ ਹਾਲ ਆ ਤੇ ਉਹ ਵਰਣਨ ਇਸ ਗੀਤ ਵਿੱਚ ਤੁਸੀਂ ਸੁਣੋ। ਲਾਦੀ ਲੱਦ ਗਏ ਕਿੱਲੇ ਪੱਟ ਗਏ, ਨੀ ਕਿੱਲੇ ਪੱਟ ਗਏ, ਮੈਨੂੰ ਸੁੱਤੀ ਨੂੰ ਛੋੜ ਵਿੱਚ ਮਾੜੀਆਂ ਦੇ। ਭਾਵੇਂ ਮਾਂ ਸੁਣੇ ਨੀ ਭਾਵੇਂ ਬਾਪ ਸੁਣੇ, ਨੀ ਭਾਵੇਂ ਬਾਪ ਸੁਣੇ, ਮੈਂ ਤਾਂ ਉੱਠ ਜਾਣਾ ਨਾਲ ਲਾਦੀਆਂ ਦੇ। ਅੰਦਰ ਵੜ ਜਾ ਧੀਏ ਨੀ ਚੁੱਪ ਕਰ ਜਾ ਧੀਏ, ਨੀ ਚੁੱਪ ਕਰ ਜਾ ਧੀਏ, ਤੈਨੂੰ ਛਾਲ ਲਿਆ ਇਹਨਾਂ ਲਾਦੀਆਂ ਨੇ। ਮੇਰੀ ਜਿੰਦ ਮਾਏ ਨੀ ਮੇਰੀ ਜਾਨ ਪੁੰਨੂ, ਨੀ ਮੇਰੀ ਜਾਨ ਪੁੰਨੂ, ਉਹ ਵੀ ਤੁਰ ਗਿਆ ਨਾਲ ਲਾਦੀਆਂ ਦੇ।
ਤੇਰਾ ਚੋਰ ਪੁੰਨੂ ਨੀ ਦਗੇਬਾਜ਼ ਪੁੰਨੂ, ਨੀ ਦਗੇਬਾਜ਼ ਪੁੰਨੂ, ਸੂਤੀ ਛੱਡ ਗਿਆ ਪਿੱਛੇ ਲਾਦੀਆਂ ਦੇ। ਨੀ ਉਹ ਚੋਰ ਨਹੀਂਓ ਕਿ ਦਗੇਬਾਜ਼ ਨਹੀਂਓ, ਕਿ ਦਗੇਬਾਜ਼ ਨਹੀਂਓ, ਉਹ ਤੇ ਬੱਧਾ ਗਿਆ ਨਾਲ ਲਾਦੀਆਂ ਦੇ। ਨਾ ਉਹ ਜਾਤ ਸਾਡੀ ਤੇ ਨਾ ਗੋਤ ਸਾਡਾ, ਨੀ ਧੀਏ ਗੋਤ ਸਾਡਾ, ਅਸੀਂ ਪੱਟ ਦਿੱਤੇ ਨਾ ਲਾਦੀਆਂ ਨੇ। ਨੈਣੀਂ ਹੰਝ ਲੱਥੇ ਨੀ ਅੱਖਾਂ ਲਾਲ ਹੋਈਆਂ, ਨੀ ਅੱਖਾਂ ਲਾਲ ਹੋਈਆਂ, ਚੂੜਾ ਭੰਨ ਸੂਟਾਂ ਨਾਲ ਬਾਰੀਆਂ ਦੇ। ਤਪੇ ਰੇਤ ਪਠਿਆਰ ਦੇ ਭੱਠ ਵਾਂਗੂ, ਨੀ ਅੜੀਏ ਭੱਠ ਵਾਂਗੂ, ਸੱਸੀ ਤੁਰ ਪਈ ਪਿੱਛੇ ਲਾਦੀਆਂ ਦੇ। ਪੈਰੀਂ ਜੁੱਤੀ ਨਹੀਂ ਤੇ ਗਲ ਲਮਕਣ ਲੀਰਾਂ, ਤੇ ਗਲ ਲਮਕਣ ਲੀਰਾਂ, ਮੰਦੇ ਹਾਲ ਅਖੀਰ ਨੂੰ ਆਸ਼ਿਕਾਂ ਦੇ। ਲੋ ਜੀ, ਤੁਸੀਂ ਇਹ ਗੀਤ ਸੁਣਿਆ ਤੇ ਉਮੀਦ ਹੈ ਤੁਹਾਨੂੰ ਇਹ ਗੀਤ ਪਸੰਦ ਆਊਗਾ, ਕਿਉਂਕਿ ਮੁਹੱਬਤ ਵੀ ਇਹ ਜ਼ਿੰਦਗੀ ਦਾ ਇੱਕ ਖੂਬਸੂਰਤ ਰੰਗ ਹੈ। ਤੇ ਹੁਣ ਮੈਂ ਤੁਹਾਡੇ ਕੋਲੋਂ ਵਿਦਾ ਲੈਂਦੀ ਹਾਂ। ਤੁਸੀਂ ਸਾਰੇ ਖੁਸ਼ ਰਹੋ, ਖੁਸ਼ਹਾਲ ਰਹੋ, ਸ਼ਾਦ ਰਹੋ, ਆਬਾਦ ਰਹੋ। ਰੱਬ ਰਾਖਾ ਜੀ।